ਲੁਧਿਆਣਾ ਦੇ ਸਾਬਕਾ ਮੰਤਰੀ ਸੰਜੀਵ अरोड़ा ਦੇ ਘਰ ਦੇ ਬਾਹਰ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਘੜਦਾ ਖਿਰਾਉ ਕੀਤਾ ਗਿਆ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਮੁਲਾਜ਼ਮਾਂ ਨੇ ਕਿਹਾ ਕਈ ਵਾਰ ਮੀਟਿੰਗ ਹੋਣ ਦੇ ਬਾਵਜੂਦ ਵੀ ਮਸਲੇ ਹੱਲ ਨਹੀਂ ਹੋ ਰਹੇ ਮਜਬੂਰੀ ਦੇ ਵਿੱਚ ਉਹਨਾਂ ਨੂੰ ਧਰਨੇ ਲਾਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਪ੍ਰਾਈਵੇਟ ਭਰਤੀਆਂ ਨੂੰ ਲੈ ਕੇ ਵਿਰੋਧ ਨਾਲੀ ਸਰਕਾਰੀ ਜਾਇਦਾਦਾਂ ਵਿੱਚ ਨੂੰ ਲੈ ਕੇ ਵੀ ਉਹ ਸਰਕਾਰ ਦਾ ਵਿਰੋਧ ਕਰ ਰਹੇ ਲੁਧਿਆਣਾ ਲਾਈਵ ਲਈ ਸੁਨਦਰ ਸੋਨੀ ਦਿਲੀ ਮੰਤਰੀ ਦਾ ਘਰਾਓ ਕੀਤਾ ਗਿਆ ਜੀ ਪਹਿਲਾਂ ਤਾਂ ਆਪਣਾ ਨਾਮ ਦੱਸੋ ਆਪਣਾ ਹੋਂ ਦਾ ਨਾਮ ਹਾਂਜੀ ਸੁਭਾ ਪ੍ਰਧਾਨ ਬਲਿਹਾਰ ਸਿੰਘ ਪਾਵਰ ਕਮਾਂਡ ਟ੍ਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਅੱਜ ਮੰਤਰੀ ਦੀ ਕੋਠੀ ਦਾ ਘਰਾ ਕੀਤਾ ਜਾਣਾ ਸੋ ਬੈਰੀਕੇਡ ਲੱਗੇ ਹੋਏ ਨੇ ਹੁਣ ਕੀ ਫੈਸਲਾ ਕੀਤਾ ਅੱਜ ਪਿਛਲੇ ਦਿਨੇ 28 ਅਕਤੂਬਰ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਗਈ ਸੀ ਮੰਤਰੀ ਦੇ ਕੋਠੀ ਦੇ ਅੱਗੇ ਜਿਹਦੇ ਵਿੱਚ देर रात ਤੱਕ ਰਾਤ ਦੇ 8 ਵਜੇ ਤੱਕ ਉਹ ਧਰਨਾ ਪ੍ਰਦਰਸ਼ਨ ਚੱਲਿਆ ਜਿਹਦੇ ਵਿੱਚ ਇਥੋਂ ਦੇ ਪ੍ਰਸ਼ਾਸਨ ਨੇ ਤੇ ਮੰਤਰੀ ਨੇ ਟੈਲੀਫੋਨ 'ਾਂ ਹੀ ਗੱਲਬਾਤ ਕਰਕੇ ਕਿਹਾ ਵੀ ਅਸੀਂ 6 ਤਰੀਕ ਨੂੰ ਜਿਹੜੀ ਮੀਟਿੰਗ ਕਰਾਂਗੇ ਤੇ ਮੀਟਿੰਗ ਕਰਕੇ ਮਸਲੇ ਹੱਲ ਕਰਾਂਗੇ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਪਰ ਜਿਹੜਾ ਮਸਲੇ ਦਾ ਹੱਲ ਹੈ ਉਹ ਨਹੀਂ ਕੀਤਾ ਜਾ ਰਿਹਾ ਜਿਸ ਦੇ ਰੋਸ ਵਜੋਂ ਅੱਜ ਮੰਗ ਕੀਤੀ ਜਾ ਰਹੀ ਹੈ ਵੀ ਨਿੱਜੀਕਰਨ ਦੀ ਨੀਤੀ ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ ਸਰਕਾਰੀ ਅਧਾਰਿਆਂ ਦੇ ਵਿੱਚ ਕੋਈ ਵੀ ਅਧਾਰਾ ਚਾਹੇ ਉਹਦੇ ਵਿੱਚ ਕੋਆਪਰੇਟ ਘਰਾਣੇ ਪੈਰ ਪਸਾਰ ਰਹੇ ਆ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਕੰਮ ਕਰਦੇ ਹੈਗੇ ਆ ਉਹਨਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਘੱਟੋ ਘੱਟ ਕਿਚਾਰੇਯੋਗ ਜਿਹੜੀ ਤਨਖਾਹ ਹੈ ਉਹ ਲਾਗੂ ਕੀਤੀ ਜਾਵੇ ਕਿਉਂਕਿ ਬਹੁਤ ਸਾਰੀ ਨਗੂਣੀਆਂ ਘੱਟ ਦਿਖਾਤੇ ਜਿਹੜੇ ਬੰਦੇ ਕੰਮ ਕਰਦੇ ਆ ਬਹੁਤ ਲੰਮੇ ਸਮੇਂ ਤੋਂ ਅਸੀਂ ਆਪਣੀ ਮੰਗ ਮੰਨ ਰਹੇ ਮੰਗ ਕਰ ਰਹੇ ਆ ਪਰ ਸਰਕਾਰ ਆ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ ਨੀਤੀ ਜਿਹੜੀ ਅਪਣਾ ਰਹੀ ਆ ਬੀਓਡੀ ਦੇ ਵਿੱਚ ਵੀ ਜਾਂਦਾ ਪਾਸ ਕਰਤਾ ਪਰ ਲਗਾਤਾਰ ਇਥੋਂ ਦਾ ਮੰਤਰੀ ਇਥੋਂ ਦੀ ਬੋਰਡ ਦੀ ਮੈਨੇਜਮੈਂਟ ਉਹ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ ਉਹਨੂੰ ਕਿਸੇ ਵੀ ਹਾਲ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਦੇ ਵਿੱਚ ਕੀ ਗੱਲਬਾਤ ਹੋਈ ਕੋਈ ਫੈਸਲਾ ਹੋਇਆ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਨਹੀਂ ਜੀ ਹੋਈ ਪਿਛਲੀਆਂ ਮੀਟਿੰਗਾਂ ਬਥੇਰੀਆਂ ਹੋਈਆਂ ਮੁੱਖ ਮੰਤਰੀ ਨਾਲ ਵੀ ਇੱਕ ਦੋ ਵਾਰ ਮੀਟਿੰਗ ਹੋਈ ਆ ਇਹ ਗੱਲ ਜਰੂਰ ਕਹੀ ਗਈ ਵੀ ਅਸੀਂ ਤੁਹਾਡਾ ਮਸਲਾ ਦਾ ਹੱਲ ਕਰਾਂਗੇ ਪਰ ਲਗਾਤਾਰ ਜਿਹੜੀ ਆ ਉਹ ਮਤਲਬ ਟਾਲ ਮਟੋਲ ਦੀ ਨੀਤੀ ਉਹ ਬਣਾਈ ਜਾ ਰਹੀ ਆ ਪੁਲਿਸ ਪ੍ਰਸ਼ਾਸਨ ਨਾਲ ਕੀ ਗੱਲ ਬਾਤ ਹੋ ਗਈ ਇਹ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਕਿ ਵੀ ਅੱਗੇ ਜਾਵਾਂਗੇ ਇਹ ਸਾਡੀ ਡਿਸਕਸ ਚੱਲਦੀ ਹੈ ਵੀ ਅਸੀਂ ਪ੍ਰਦਰਸ਼ਨ ਕਿੱਥੇ ਕਰਨਾ ਹੈਗਾ ਉਹ ਅਸੀਂ ਕਰਾਂਗੇ ਅਸੀਂ ਲਗਾਤਾਰ ਧਰਨਾ ਦੇਣਾ ਲਗਾਤਾਰ ਰੋਸ ਪ੍ਰਦਰਸ਼ਨ ਕਰਨਾ ਜਦੋਂ ਤੱਕ ਮੰਤਰੀ ਸਾਹਿਬ ਬੈਠ ਕੇ ਮਸਲਾ ਹੱਲ ਨਹੀਂ ਕਰਦੇ ਉਦੋਂ ਤੱਕ ਇਹ ਘੋਲ ਜਿਹੜਾ ਜਾਰੀ ਰੱਖਿਆ ਜਾਣਾ ਹੈ ਜਮੀਨਾਂ ਵੇਚਣ ਨੂੰ ਲੈ ਕੇ ਵੀ ਮੰਤਰੀ ਸਾਹਿਬ ਦਾ ਬਿਆਨ ਆਇਆ ਬੀਤੇ ਦਿਨੀ ਉਹ ਕਹਿ ਰਹੇ ਨੇ ਕਿ ਇਹ ਪੁਰਾਣੀ ਸਕੀਮ ਹੈ ਅਸੀਂ ਜਮੀਨਾਂ ਵੇਚਾਂਗੇ ਸਰਕਾਰੀ ਇਹ ਤਾਂ ਦੇਖਦੇ ਹੋ ਤੁਹਾਡੇ ਸਾਹਮਣੇ ਮਤਲਬ ਘੱਟੋ ਘੱਟ ਵੀ ਜਿਹੜੀਆਂ ਜਾਇਦਾਦਾਂ ਲੁਧਿਆਣਾ ਸ਼ਹਿਰ ਦੇ ਅੰਦਰ 26 ਦੇ ਲਗਭਗ ਜਿਹੜੀਆਂ ਜਾਇਦਾਦਾਂ ਉਹ ਵੇਚਣ ਦਾ ਇਹਨਾਂ ਨੇ ਫੈਸਲਾ ਕਰ ਲਿਆ ਉਹਦੀ ਅਸੀਂ ਨਖੇਤੀ ਵੀ ਕਰਦੇ ਹਾਂ ਉਹਦੀ ਤੁਹਾਡੇ ਸਾਹਮਣੇ ਕਿਸਾਨ ਜਥੇਬੰਦੀਆਂ ਵੀ ਤੇ ਜਿਹੜਾ ਕਾਨੂੰਨ 220 ਇੱਕ ਆ 25 ਐਕਟ ਲੈ ਕੇ ਆਏ ਹੈਗੇ ਬਿਜਲੀ ਕਾਨੂੰਨ ਲੈ ਕੇ ਆਇਆ ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆ ਇਹ ਸੀ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਂਝੇ ਕੋਲ ਵੀ ਹੋਣੇ ਆ ਤਿੱਖੇ ਕੋਲ ਵੀ ਹੋਣੇ ਆ ਤੇ ਇਸ ਗੱਲ ਦੀ ਸਰਕਾਰ ਨੂੰ ਚੇਤਾਵਨੀ ਹੈ ਵੀ ਜੇ ਸਾਡੇ ادارے ਵਿੱਚ ਸਾਡੀਆਂ ਜਗਾਵਾਂ ਵੇਚੀਆਂ ਕਿਉਂਕਿ ਇਹਨਾਂ ਦੇ ਬਾਪ ਪੜਦਾਦੇ ਦੀਆਂ ਥਾਵਾਂ ਨਹੀਂ ਹੈਗੀਆਂ ਇਹ ਇਹ ਲੋਕਾਂ ਦੇ ਮਿਹਨਤ ਕਸ਼ ਲੋਕਾਂ ਦੀਆਂ ਥਾਵਾਂ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਦਿੱਤੀਆਂ ਤੇ ਉੱਥੇ ਖੰਬੇ ਪੋਲ ਵਗੈਰਾ ਜਿਹੜੀ ਲਾਈਨ ਨਿਕਲਣੀ ਸੀ ਉਹ ਨਿਕਲੀ ਆ ਜਿਹੜੇ ਦਫ਼ਤਰਾਂ ਦੇ ਵਿੱਚ ਇੱਕ ਲੋਕਾਂ ਦੇ ਸੇਵਾ ਦੇ ਆਧਾਰ ਤੇ ਜਿਹੜੀ ਆ ਉਹ ਮਤਲਬ ਜ਼ਮੀਨਾਂ ਆਪਣੀਆਂ ਦਿੱਤੀਆਂ ਸੀ ਜਦ ਕਿ ਉਸ ਐਕਟ ਦੇ ਅੰਦਰ ਲਿਖਿਆ 1948 ਐਕਟ ਦੇ ਅੰਦਰ ਕਿ ਇਹ ਜ਼ਮੀਨ ਵੇਚੀ ਨਹੀਂ ਜਾ ਸਕਦੀ ਫਿਰ ਇਹ ਜ਼ਮੀਨਾਂ ਵੇਚਣ ਵਾਲੇ ਕੌਣ ਹੁੰਦੇ ਆ ਇਸ ਕਰਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਇਹ ਲਗਾਤਾਰ ਲੋਕ ਮਾਰੂ ਨੀਤੀਆਂ ਪਾਲਸੀਆਂ ਲਾਗੂ ਕਰ ਰਹੀ ਆ ਜਿਸ ਨੂੰ ਕਿਸੇ ਵੀ ਹਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਤਿੱਖਾ ਜਿਹੜਾ ਰੋਸ ਧਰਨਾ ਪ੍ਰਦਰਸ਼ਨ ਆ ਉਹ ਕੀਤਾ ਜਾਣਗੇ ਜਿਹੜਾ ਧਰਨਾ ਲਗਾਏ ਕਿ ਅਨਮਿੱਤ ਸਮੇਂ ਦੇ ਲਈ ਹੈ ਜਾਂ ਇਹ ਟੈਂਪਰੇਰੀ ਇਹ ਅਸੀਂ ਕਮੇਟੀ ਦਾ ਫੈਸਲਾ ਕਰਾਂਗੇ ਲਗਾਤਾਰ ਚੱਲੂਗਾ ਇਹ ਮੰਤਰੀ ਸੋਚਦੇ ਵੀ ਉਹਨੇ ਲਗਾਤਾਰ ਲਵਾਉਣਾ ਜਾਂ ਮਤਲਬ ਉਠਾਉਣਾ ਇਹ ਉਹਨਾਂ ਦੇ ਹੱਥ ਦੇ ਚ ਡੰਡੇ ਦੇ ਜ਼ੋਰ ਤੇ ਥਾਣਾ ਕਿਆ ਮਤਲਬ ਪਿਆਰ ਨਾਲ ਠੋਣਾ ਗੱਲਬਾਤ ਨਾਲ ਹੀ ਠੋਣਾ ਉਹ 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 ਕਰ ਸਕਦੇ ਆ ਅਸੀਂ ਆਪਦਾ ਸ਼ਾਂਤਮਈ ਕੋਲ ਲੜਾਂਗੇ ਕੋਟੀ ਵਾਲ ਜਾਣਦਾ ਹੋਰ ਲੰਚੀ ਚਲੇਗੀ ਬੰਦ ਰੁੱਖੇ ਪਰ ਬੰਦ ਪੂਰੇ ਨੇ ਜਿੱਤ ਕੇ ਚਲੇਗੀ ਜਿਵੇਂ ਤੁਸੀਂ ਦੇਖ ਰਹੇ ਆ ਕਿਉਂ ਵੀ ਸਾਰੇ ਤਰਨਾਕਾਰੀ ਜਿਹੜੇ ਆ ਉਹ ਬੈਕਟਰੀ ਤੇ ਹੁਣ ਤੱਕ ਜਿਹੜਾ ਪ੍ਰੋਟੈਸਟ ਉਹ ਪੀਸਫੁਲ ਹੋ ਰਿਹਾ ਹੈ ਅਸੀਂ ਡਾਇਵਰਸ਼ਨਸ ਪਲਾਨ ਕੀਤੇ ਹੋਈਆਂ ਤੇ ਜਿਹੜਾ ਨੇ ਰਾਜ ਹੰ ਦਾ ਜਿਹੜਾ ਮੰਤਰੀ ਸਾਹਿਬ ਦੀ ਕੋਟੀ ਨੂੰ ਉੱਤੇ ਬੈਰੀਕੇਡਿੰਗ ਪ੍ਰੋਪਰ ਫੋਰਸ ਡਿਪਲੋਏ ਹਾਂ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਕੋਈ ਗਲਤਫਹਿਮੀ ਨਾ ਹੋਵੇ ਹਾਂ ਜੀ ਅਸੀਂ ਟਾਕਸ ਚ ਗਏ ਜੀ ਗਲਵਾ ਚੱਲਦੀ ਪਈ ਹੈ ਸਾਡੀ ਤੇ ਹਜੇ ਉਹਨਾਂ ਨੇ ਥੋੜਾ ਟਾਈਮ ਮੰਗਿਆ ਸਾਡੇ ਤੋਂ ਥੋੜਾ ਟਾਈਮ ਬਾਅਦ ਦੁਬਾਰਾ ਸਾਡੇ ਨਾਲ ਗੱਲ ਕਰਨ ਦੀ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਸੁਭੀ ਗੱਲਬਾਤ ਹੋਈ ਹੈ ਉਹ ਸਰਕਾਰ ਵਾਲੇ ਪਾਸੇ ਤੋਂ ਵੀ ਮੀਟਿੰਗ ਜਿਹੜੀ ਜੀ ਉਹ ਗਵਰਨਮੈਂਟ ਲੈਵਲ ਤੇ ਹੋਈ ਆ ਜੀ ਤੇ ਸਾਡੇ ਕੋਲ ਸਿਰਫ ਸਿਕਿਉਰਿਟੀ ਪਰਪਸ ਦਾ ਪਤਾ ਸਾਨੂੰ ਮੀਟਿੰਗ ਜਿਹਨਾਂ ਦੀ ਆਪਸ ਕੀ ਹੋਈਆਂ ਉਹਦੇ ਬਾਰੇ ਨਹੀਂ ਜਾਣਦੇ ਫਿਰ ਅੱਗੇ ਜਾਣ ਦੀ ਗੱਲ ਕਰ ਰਹੇ ਨੇ ਫਿਰ ਤੁਹਾਡੇ ਵੱਲੋਂ ਰੁਕੇ ਜਾਂਦੇ ਹਾਂ ਹਜੇ ਹਜੇ ਕੋਈ ਇਹੋ ਜੀ ਗੱਲ ਨਹੀਂ ਆ ਹਜੇ ਦੇ ਆਰ ਸੈਟਿੰਗ ਪੀਸਫੁਲੀ ਤੇ ਆਪਾਂ ਇਹਨਾਂ ਨੂੰ ਅਲਾਉ ਕੀਤਾ ਆ ਪੀਸਫੁਲੀ ਆਪਣਾ ਪ੍ਰੋਟੈਸਟ ਕਰਦੇ ਪਏ ਹੈਗੇ ਅੱਗੇ ਜੋ ਵੀ ਜੋ ਵੀ ਐਕਸ਼ਨ ਹੋਏਗਾ ਉਹਦਾ ਰਿਐਕਸ਼ਨ ਆਏਗਾ ਸੱਚੂ